ਪਿਛਲੇ ਦਿਨੀ ਉਹਨਾਂ ਦੇ ਸਿਗਨੇਚਰ ਵਾਲੇ ਜੋ ਬਿਆਨ ਜੋ ਸੋਸ਼ਲ ਮੀਡੀਆ ਤੇ ਵਾਇਰਲ ਕੀਤੇ ਗਏ ਨੇ, ਜਿਸ ਵਿੱਚ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਵਰਿੰਦਰ ਸਿੰਘ ਫੌਜੀ ਅਤੇ Bhagwantsinghbajeke ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਸ਼ਿਆਂ ਦਾ ਇਸਤੇਮਾਲ ਕਰਦਾ ਹੈ, ਟ੍ਰੈਮਾਡੋਲ, ਅਫੀਮ ਆਦਿ ਨਸ਼ਿਆਂ ਦਾ ਸੇਵਨ ਕਰਦਾ ਹੈ ਔਰ ਇਸ ਗੱਲ ਨੂੰ ਲੈ ਕੇ ਉਸ ਦੇ ਆਪਣੇ ਪਿਤਾ ਨਾਲ ਵੀ ਝਗੜਾ ਹੋਇਆ, ਆਪਣੇ ਸਾਥੀਆਂ ਨਾਲ ਵੀ ਝਗੜਾ ਹੋਇਆ, ਜਿਨ੍ਹਾਂ ਵੱਲੋਂ ਉਸ ਨੂੰ ਨਸ਼ੇ ਕਰਨ ਤੋਂ ਰੋਕਿਆ ਗਿਆ ਸੀ। ਇਸ ਦੇ ਨਾਲ ਨਾਲ ਕੁਝ ਕਿੰਡਰ ਅਤੇ ਹੋਰ ਸੋਸ਼ਲ ਮੀਡੀਆ ਦੀ ਜਿਹੜੀਆਂ ਚੈਟਸ ਹੈ ਉਹ ਵਾਇਰਲ ਹੋਈਆਂ ਸੀ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਲੜਕੀਆਂ ਦੇ ਨਾਲ ਅਸ਼ਲੀਲ ਚੈਟਿੰਗ ਕਰਦੇ ਦਿਖਾਇਆ ਗਿਆ ਸੀ। ਉਹ ਚੈਟਸ ਜਿਹੜੀਆਂ ਲੀਕ ਕੀਤੀਆਂ ਗਈਆਂ ਸੀ, ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ ਸੀ। ਪਰ ਪਰ Bhagwantsinghbajeke ਵੱਲੋਂ ਇਹ ਗੱਲ ਸਾਫ਼ ਕੀਤੀ ਗਈ ਕਿ ਉਹਨਾਂ ਤੋਂ ਕੁੱਟਮਾਰ ਕਰਕੇ ਖਾਲੀ ਕਾਗਜ਼ਾਂ ਤੇ ਸਾਈਨ ਕਰਵਾਏ ਗਏ ਸਨ, ਅਜਿਹਾ ਕੋਈ ਬਿਆਨ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ ਔਰ ਉਸ ਵੱਲੋਂ ਪੁਲਿਸ ਦੇ ਇਹਨਾਂ ਦਾਅਵਿਆਂ ਨੂੰ ਝੂਠ ਦਾ ਪੁਲਿੰਦਾ ਜਿਹੜਾ ਉਹ ਕਰਾਰ ਦਿੱਤਾ ਗਿਆ। ਤੋ ਇਹ ਅੱਜ ਦੀ ਅਹਿਮ ਕਾਰਵਾਈ ਸੀ। ਹਾਲਾਂਕਿ ਵਕੀਲਾਂ ਵੱਲੋਂ ਵੀ, ਜੋ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਦੇ ਵਕੀਲ ਨੇ, ਉਹਨਾਂ ਵੱਲੋਂ ਵੀ ਇਹ ਗੱਲ ਸਾਫ਼ ਕੀਤੀ ਗਈ ਕਿ ਅਜਿਹੇ ਕੋਈ ਅਦਾਲਤ ਦੀ ਕਾਰਵਾਈ ਦੇ ਵਿੱਚ ਅਜਿਹੀ ਕੋਈ ਗੱਲ ਸ਼ਾਮਲ ਨਹੀਂ ਹੋ ਸਕਦੀ। ਸੁਪਰੀਮ ਕੋਰਟ ਦੀ ਵੀ ਇਹ ਰੂਲਿੰਗ ਹੈ ਕਿ ਹਿਰਾਸਤ 'ਚ ਦੌਰਾਨ ਜੋ ਕੋਈ ਬਿਆਨ ਸ਼ੋਅ ਕੀਤੇ ਜਾਣਗੇ, ਜਿਹੜੇ ਹਿਰਾਸਤ 'ਚ ਹੁੰਦੇ ਨੇ ਲੋਕ, ਜਿਹੜੇ ਕੈਦੀ ਜਾਂ ਫਿਰ ਜੋ ਹਿਰਾਸਤੀ ਹੁੰਦੇ ਨੇ, ਉਹਨਾਂ ਦੇ ਜੋ ਬਿਆਨ ਹੈ ਉਹਨਾਂ ਨੂੰ ਅਦਾਲਤ ਦੀ ਕਾਰਵਾਈ ਦਾ ਹਿੱਸਾ ਨਹੀਂ ਮੰਨਿਆ ਜਾਂਦਾ ਜਦੋਂ ਤੱਕ ਉਹ ਅਦਾਲਤ 'ਚ ਇਹੋ ਜਿਹਾ ਕੋਈ ਬਿਆਨ ਨਹੀਂ ਦਿੰਦੇ, ਕਿਉਂਕਿ ਤਿੰਨ ਸੌ ਸੱਤ ਦਾ ਮਾਮਲਾ ਹੋਰ ਸਖਤ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ ਸਨ, ਪਰ ਅਦਾਲਤ ਦੇ ਕੋਈ ਕਾਰਵਾਈ ਇਸ ਤਹਿਤ ਨਹੀਂ ਹੈ ਕਿ ਉਹ ਨਸ਼ੇ ਕਰਦਾ ਜਾਂ ਨਸ਼ੇ ਨਹੀਂ ਕਰਦਾ। ਪਰ ਫਿਲਹਾਲ ਹੁਣ ਸਾਰੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਬਾਹਰ ਲਿਆਂਦਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਹੁਣ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਇਹਨਾਂ ਸਾਰਿਆਂ ਨੂੰ ਜਿਹੜਾ ਉਹ Amritsar, ਬਠਿੰਡਾ, ਰੋਪੜ ਵੱਖ-ਵੱਖ ਜੇਲ੍ਹਾਂ ਵਿੱਚ ਜਿਹੜਾ ਉਹ ਵਾਪਸ ਲੈ ਕੇ ਜਾਇਆ ਜਾ ਰਿਹਾ। ਤਾਂ ਪੁਲਿਸ ਵੱਲੋਂ ਸਵੇਰ ਤੋਂ ਹੀ ਇਸ ਤਰ੍ਹਾਂ ਦੀ ਰਣਨੀਤੀ ਤਿਆਰ ਕੀਤੀ ਗਈ ਸੀ ਕਿ ਕਿਸੇ ਵੀ ਐਂਗਲ ਤੋਂ ਇਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਕੈਦ ਨਾ ਹੋ ਸਕਣ। ਤਾਂ ਹੁਣ ਵੀ ਸਵੇਰ ਦੇ ਇਹੀ ਲੁਕਣ ਮਿੱਟੀ ਦੀ ਖੇਡ ਚੱਲ ਰਹੀ ਹੈ, ਕਿਉਂਕਿ ਅਲੱਗ-ਅਲੱਗ ਤਿੰਨ ਦਰਵਾਜ਼ੇ ਨੇ। ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੁਲਿਸ ਨੂੰ ਵੀ ਚੱਕ ਪੁਲਿਸ ਵੱਲੋਂ ਕਿ ਮੀਡੀਆ ਨੂੰ ਚਕਮਾ ਦੇ ਕੇ ਅਲੱਗ-ਅਲੱਗ ਗੇਟਾਂ ਤੋਂ ਲਿਜਾਇਆ ਜਾਵੇ, ਤਾਂ ਜੋ ਮੀਡੀਆ ਜਿਹੜਾ ਇਹਨਾਂ ਦੀ ਕਵਰੇਜ ਕਰਨ ਦੇ ਵਿੱਚ, ਇਹਨਾਂ ਦੀ ਫੋਟੋ ਖਿੱਚਣ ਦੇ ਵਿੱਚ ਜਾਂ ਇਹਨਾਂ ਦੇ ਬਿਆਨ ਰਿਕਾਰਡ ਕਰਨ ਦੇ ਵਿੱਚ ਕਾਮਯਾਬ ਨਾ ਹੋ ਸਕੇ। ਤੋ ਇਹ ਤਸਵੀਰਾਂ Amritsar ਦੇ ਕਚਹਿਰੀ ਕੰਪਲੈਕਸ ਦੀਆਂ ਨੇ, ਜਿੱਥੇ ਬੇਹੱਦ ਸਖਤ ਸੁਰੱਖਿਆ ਪ੍ਰਬੰਧ ਨੇ ਔਰ ਅੰਮ੍ਰਿਤਪਾਲ ਦੇ ਸਾਥੀਆਂ ਦੇ ਜੋ ਪਰਿਵਾਰਕ ਮੈਂਬਰ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਪੁਲਿਸ ਦੀ ਇਸ ਕਾਰਵਾਈ ਦਾ। ਮਿਲਣ ਦੇਣ ਦੀ ਇਜਾਜ਼ਤ ਮੰਗੀ ਜਾ ਰਹੀ ਹੈ। ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇੱਕ ਵਾਰੀ ਗੱਲ ਕਰਨ ਦਿੱਤੀ ਜਾਵੇ, ਮਿਲਣ ਦਿੱਤਾ ਜਾਵੇ।
ਜੀ
ਦੇਖ ਸਕਦੇ ਹੋ ਹੁਣ ਵੀ ਪੁਲਿਸ ਅਧਿਕਾਰੀਆਂ ਦੇ ਨਾਲ ਵੱਖ-ਵੱਖ ਆਰੋਪੀਆਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਤਿੱਖੀ ਬਹਿਸ ਕੀਤੀ ਜਾ ਰਹੀ ਹੈ।
ਔਰ ਅਧਿਕਾਰੀ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਕਿ ਅਜਿਹੀ ਮੁਲਾਕਾਤ ਸੰਭਵ ਨਹੀਂ ਹੈ। ਕਿਸੇ ਦੀ ਮਾਂ, ਕਿਸੇ ਦੀ ਭੈਣ ਹੈ, ਕਿਸੇ ਦੀ ਜੋ ਵਾਈਫ ਹੈ।
ਮਿਲਣ ਨਹੀਂ ਦਿੰਦੇ ਜੀ, ਸਵੇਰ ਦੇ ਖੱਜਲ ਕਰੀ ਜਾਂਦੇ ਸਾਨੂੰ।
ਤੁਹਾਡਾ ਕੀ ਨਾਮ ਹੈ?
ਸਵੇਰ ਦੀ ਖੱਜਲ ਖੁਆਰੀ ਪਾਈ ਇਹਨਾਂ ਨੇ। ਮੈਂ ਇੱਥੇ ਮਰ ਜੂਗੀ, ਮੈਂ ਨਹੀਂ ਜਾਣਾ, ਇੱਥੇ ਮਿਲ ਕੇ ਜਾਣਾ, ਕਿਸੇ ਨੇ ਵੀ ਨਹੀਂ ਜਾਣਾ ਗਾ। ਵੀਰਪਾਲ ਕੌਰ। ਕੁਲਵੰਤ ਸਿੰਘ ਨੂੰ। ਜਾਂ ਸਾਨੂੰ ਦੱਸ ਦੇਣ, ਕਾਨੂੰਨ ਦੇ ਵਿੱਚ ਨਹੀਂ ਗਾ, ਅਦਾਲਤ 'ਚ ਨਹੀਂ ਮਿਲ ਸਕਦੇ ਅਸੀਂ, ਸਾਨੂੰ ਖੱਜਲ ਕਰੀ ਜਾਂਦੇ ਆ। ਕਿਤੇ ਕਿੱਧਰ ਕੱਢ ਦਿੰਦੇ, ਕਿਤੇ ਕਿਤੇ।
ਮੇਰਾ ਬ੍ਰਦਰ ਆ ਗੁਰਪ੍ਰੀਤ ਸਿੰਘ ਕਪੂਰਥਲਾ ਜੇਲ੍ਹ 'ਚ। ਅਸੀਂ ਇਹਨਾਂ ਨੂੰ ਮਿਲਣ ਲਈ ਸਵੇਰ ਦੇ ਲੱਗੇ ਆ। ਇਹਨਾਂ ਨੇ ਚੌਵਾਂ ਰਸਤਿਆਂ ਚੋਂ ਹੀ ਘੁੰਮ ਘੁੰਮ ਕੇ ਆ ਗਏ ਆ। ਕਦੀ ਇਹਨਾਂ ਨੇ ਕਿਹਾ ਉਸ ਰਸਤੇ ਚੱਲ ਜਾਓ, ਕਦੀ ਇਹਨਾਂ ਕਿਹਾ ਇਸ ਰਸਤੇ ਆ ਜਾਓ। ਚੌਵਾਂ ਰਸਤਿਆਂ 'ਚ ਅਸੀਂ ਸਵੇਰ ਦੇ ਖੱਜਲ ਹੋ ਗਏ ਆ। ਹੁਣ ਮੁੱਲ ਇਹਨਾਂ
ਅਰਦਾਸ ਕਰਦੇ ਆ, ਇਸੇ ਤਰ੍ਹਾਂ ਇਹ ਵੀ ਆਪਣੇ ਪਰਿਵਾਰਾਂ ਤੋਂ ਵੱਖ।
ਤਾਂ ਬਾਜੇਕੇ ਸਣੇ ਬਾਕੀ ਮੁਲਜ਼ਮਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਸਾਨੂੰ ਇੱਕ ਵਾਰ ਮਿਲਣ ਤੱਕ ਨਹੀਂ ਦਿੱਤਾ ਜਾ ਰਿਹਾ, ਅਸੀਂ ਜਦ ਤੱਕ ਅੱਜ ਮੁਲਾਕਾਤ ਨਹੀਂ ਹੁੰਦੀ ਅਸੀਂ ਇੱਥੋਂ ਨਹੀਂ ਜਾਣਾ। ਲਗਾਤਾਰ ਇਸ ਖਬਰ ਦੇ ਉੱਪਰ ਅਸੀਂ ਬਣੇ ਹੋਏ ਹਾਂ। ਦੱਸਿਆ ਜਾ ਰਿਹਾ ਕੁਝ ਹੀ ਦੇਰ 'ਚ ਮੁਲਜ਼ਮ ਜਿਹੜੇ ਪੇਸ਼ੀ ਤੋਂ ਬਾਅਦ ਬਾਹਰ ਲਿਆਏ ਜਾ ਰਹੇ ਨੇ। ਪੁਲਿਸ ਦਾ ਸਖਤ ਪਹਿਰਾ ਨਜ਼ਰ ਆ ਰਿਹਾ, ਮੀਡੀਆ ਦਾ ਜਮਾਵੜਾ ਹੈ, ਪਰ ਕੀ ਵਾਕਈ 'ਚ ਕੋਈ ਬਿਆਨ ਸਾਹਮਣੇ ਆਵੇਗਾ, ਇਸ ਦਾ ਰਹੇਗਾ ਇੰਤਜ਼ਾਰ। ਇਹ ਤਸਵੀਰਾਂ ਇਸ ਵੇਲੇ Amritsar ਅਦਾਲਤ ਦੇ ਬਾਹਰ, ਇਸ ਵੇਲੇ ਮੁਲਜ਼ਮ ਬਾਹਰ ਲਿਆਂਦੇ ਜਾ ਰਹੇ ਨੇ ਸਖਤ ਸੁਰੱਖਿਆ ਦੇ ਪਹਿਰੇ ਹੇਠ, ਪਰ ਇੱਥੇ ਧੱਕਾ ਮੁੱਕੀ ਹੁੰਦੀ ਨਜ਼ਰ ਆ ਰਹੀ ਹੈ। ਜਾਂ ਪਰਿਵਾਰਕ ਮੈਂਬਰ ਇੱਥੇ ਜ਼ਬਰਦਸਤੀ ਕਰਨਾ।
ਧੱਕਾ ਮੁੱਕੀ ਦਾ ਧੱਕਾ ਮੁੱਕੀ ਦਾ ਮਾਹੌਲ ਇਸ ਵੇਲੇ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਤਣਾਅਪੂਰਨ ਮਾਹੌਲ ਨਜ਼ਰ ਆ ਰਿਹਾ ਹੈ। ਪਰਿਵਾਰਕ ਮੈਂਬਰ ਧੱਕੇ ਨਾਲ ਮਿਲਣ ਦੀ ਕੋਸ਼ਿਸ਼ ਕਰ ਰਹੇ ਹੈ ਤਾਂ ਜਬਰੀ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਹੈ। ਧੱਕਾ ਮੁੱਕੀ ਵੀ ਇਸ ਦੌਰਾਨ ਹੁੰਦੀ ਹੋਈ ਨਜ਼ਰ ਆਈ ਹੈ, ਜਦੋਂ ਪਰਿਵਾਰਕ ਮੈਂਬਰ ਪੁਲਿਸ ਦੇ ਘੇਰੇ ਚੋਂ ਨਿਕਲ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਸਨ, ਕਿਉਂਕਿ ਅੰਮ੍ਰਿਤਪਾਲ ਦੇ ਸਾਰੇ ਸਾਥੀਆਂ ਨੂੰ ਹੁਣ ਗੱਡੀਆਂ ਵਿੱਚ ਬਿਠਾਇਆ ਜਾ ਚੁੱਕਿਆ ਹੈ ਔਰ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਵੱਖ-ਵੱਖ ਜੇਲ੍ਹਾਂ ਲਈ ਰਵਾਨਾ ਕੀਤਾ ਜਾਣਾ। ਪਰ ਇਸ ਦੌਰਾਨ ਪਰਿਵਾਰਕ ਮੈਂਬਰਾਂ ਦੇ ਨਾਲ ਪੁਲਿਸ ਦੀ ਧੱਕਾ ਮੁੱਕੀ ਵੀ ਸਾਹਮਣੇ ਆ ਰਹੀ ਹੈ, ਕਿਉਂਕਿ ਪਰਿਵਾਰਕ ਮੈਂਬਰ ਘੇਰਾ ਤੋੜ ਕੇ, ਕੁਝ ਔਰਤਾਂ ਘੇਰਾ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜੋ ਕਿ ਇਸ ਗੱਲ ਤੇ ਬਜਿੱਦ ਨੇ ਕਿ ਉਹ ਮਿਲਣਾ ਚਾਹੁੰਦੇ ਹੈ। ਹਰ ਹਾਲਤ ਵਿੱਚ ਮਿਲਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਮਾਹੌਲ ਕਿਤੇ ਨਾ ਕਿਤੇ ਤਣਾਅਪੂਰਨ ਨਜ਼ਰ ਹੋਇਆ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਮਹਿਲਾ ਪੁਲਿਸ ਇੱਥੇ ਨਹੀਂ ਹੈ। ਮਹਿਲਾ ਪੁਲਿਸ ਹੀ ਸਿਰਫ ਇਹਨਾਂ ਮਹਿਲਾਵਾਂ ਨਾਲ ਡੀਲ ਕਰ ਸਕਦੀ ਹੈ, ਇਹਨਾਂ ਨੂੰ ਰੋਕ ਸਕਦੀ ਹੈ। ਜਿਹੇ 'ਚ ਕਿਤੇ ਨਾ ਕਿਤੇ ਮਾਹੌਲ ਤਣਾਅਪੂਰਨ ਹੈ, ਕਿਉਂਕਿ ਜੋ ਪੁਲਿਸ ਦੇ ਅਧਿਕਾਰੀ ਨੇ ਉਹ ਰੋਕਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਨੇ, ਪਰ ਇੱਥੇ ਮਾਹੌਲ ਤਣਾਅਪੂਰਨ ਹੈ।
ਸਾਡੇ ਪੁੱਤ ਜੇਲ੍ਹਾਂ 'ਚ ਬੰਦ, ਇਹਨੇ ਸਵੇਰ ਦੇ ਸਾਨੂੰ ਖੱਜਲ ਕਰਕੇ ਮਾਰਤਾ ਇੱਥੇ।
ਸਾਡੇ ਰੋਣ ਡੇ ਨਿੱਕੇ ਨਿੱਕੇ।
ਕੀ ਕੀਤਾ ਸਾਡੇ ਪੁੱਤਾਂ ਨੇ? ਕੀ ਕੀਤਾ ਨਾਮ ਕੀ ਹੈ?
ਮਾੜਾ ਕਰਤਾ ਹੈ? ਜਿਹੜੇ ਮਾੜੇ ਕਰਮ ਕਰਨ ਵਾਲੇ ਉਹਨਾਂ ਤੇ ਲਈ ਖੜੇ ਨੇ ਖੁੱਲੇ।
ਇੱਕ ਮਿੰਟ ਮੰਮੀ, ਕਪੂਰਥਲਾ ਜੇਲ੍ਹ ਦੇ ਵਿੱਚ ਖੱਜਲ ਕਰਕੇ ਕੀ ਮਾੜਾ ਕੀਤਾ ਸੀ ਉਹਨਾਂ ਨੇ ਜਿਹੜਾ ਸਾਨੂੰ ਇਹਨਾਂ ਮਿਲਣ ਨਹੀਂ ਦਿੱਤਾ? ਗੁਰਪ੍ਰੀਤ ਸਿੰਘ ਕਪੂਰਥਲਾ। ਅਸੀਂ ਜੇਲ੍ਹ 'ਚ ਮਿਲਦੇ ਹਾਂ, ਪਰ ਅਸੀਂ ਇੱਥੇ ਕੋਰਟ 'ਚ ਮਿਲਣਾ ਸੀਗਾ। ਕੀ ਗੱਲ, ਸਾ- ਸਾਨੂੰ ਸਾਨੂੰ ਰਾਈਟ ਨਹੀਂ ਹੈਗਾ ਇੱਥੇ ਮਿਲਣ ਦਾ?
ਇਹ ਕੋਈ ਮੁਲਾਜ਼ਮਾਂ ਦੀ ਗੱਲ ਆ, ਹੱਥ ਫੜ ਲਿਆ, ਕਦੀ ਕੁਛ ਕਰ ਲਿਆ।
ਅਸੀਂ ਮਿਲਣਾ ਇਹ ਗਾੜੀ ਹੋ ਹੋ ਕੇ ਰੋਕਦੇ। ਇਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਸਵੇਰ ਦਾ ਖੱਜਲ ਕੀਤਾ।
ਸਾਨੂੰ ਸਵੇਰ ਦਾ ਕਹਿੰਦੇ ਵੀ ਨਹੀਂ ਅਸੀਂ ਮਿਲਣ ਦੇਣਾ, ਸਾਨੂੰ ਖੱਜਲ ਖਰਾਬ ਨਾ ਕਰਦੇ।
ਕੀ ਗੱਲ ਹੈ, ਇੱਥੇ ਨਹੀਂ ਮਿਲ ਸਕਦੇ?
ਹੈ ਸਾਡੀਆਂ ਧੀਆਂ ਭੈਣਾਂ ਆਈਆਂ ਘਰੇ ਹੈ, ਤੁਸੀਂ ਉੱਠ ਕੇ ਬਾਹਾਂ ਮਰੋੜ।
ਸਾਰੇ ਲੋਕੀ ਮਿਲਦੇ, ਅਸੀਂ ਨਹੀਂ ਮਿਲ ਸਕਦੇ? ਸਾਡੇ ਪੁੱਤ ਸਾਡੇ ਪੁੱਤ ਨਸ਼ਿਆਂ ਨਾਲ।
ਅਧਿਕਾਰੀ ਵੀ ਮੌਜੂਦ ਨੇ।
ਬਿਲਕੁਲ ਵਾਕਈ ਜੀ ਵੇਖਿਆ ਜਾ ਸਕਦਾ ਇੱਥੇ ਪਰਿਵਾਰਕ ਮੈਂਬਰ ਹੁਣ ਵੱਸੋਂ ਬਾਹਰ ਹੁੰਦੇ ਨਜ਼ਰ ਆ ਰਹੇ ਨੇ। ਪੁਲਿਸ ਦੇ ਹੱਥ ਵੱਸ ਇਸ ਕਰਕੇ ਸ਼ਾਇਦ ਕੁਝ ਨਜ਼ਰ ਨਹੀਂ ਆ ਰਿਹਾ ਕਿਉਂਕਿ ਮਹਿਲਾ ਪੁਲਿਸ ਮੁਲਾਜ਼ਮ ਇੱਥੇ ਹੈ ਨਹੀਂ ਤੇ ਜਿਹੜੇ ਪਰਿਵਾਰਕ ਮੈਂਬਰ ਆ ਉਹ ਜਬਰੀ ਮਿਲਣਾ ਚਾਹੁੰਦੇ ਸੀ, ਪਰ ਦੱਸਿਆ ਜਾ ਰਿਹਾ ਕਿ ਗੱਡੀਆਂ 'ਚ ਬਿਠਾ ਕੇ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਲਿਜਾਇਆ ਜਾ ਚੁੱਕਿਆ ਇੱਥੋਂ।
ਨਾਲ ਧੱਕਾ ਹੋ ਰਿਹਾ।
ਸਿੱਖਾਂ ਨਾਲ ਧੱਕਾ ਹੋਣ ਡਿਆ।
ਸਿੱਖ ਹੈ ਅਸੀਂ, ਤਾਂ ਕਰਕੇ ਜ਼ਬਰਦਸਤੀ ਹੋ ਰਹੀ, ਤਾਂ ਕਰਕੇ
ਇਹਨੂੰ ਕਹਿ, ਹਰਪਾਲ ਨੂੰ ਕਹਿ, ਤੂੰ ਆ ਕੇ ਦੱਸ ਕਿਹੜੀ ਕਮਾਈ ਕੀਤੀ ਆ। ਇਹ ਹਰਪਾਲ ਕੋਲ ਹੀ ਆ ਜੋ ਕੁਛ ਹੈਗਾ।
ਕੱਲੀ ਕੱਲੀ ਚੀਜ਼ ਤੇ
ਭਗਵੰਤ ਮਾਨ ਨੇ ਅੱਗ ਨਹੀਂ ਲਾਈ? ਮੇਰੇ ਬੇਟੇ ਨੇ ਕਾਹਦੀ ਅੱਗ ਲਾਈ ਆ? ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤੂੰ ਅੱਗ ਲਾਈ ਸੀ? ਇਹ ਚਾਹੁੰਦੇ ਹੀ ਆ ਸਾਰੇ ਪੁਲਿਸ ਵਾਲੇ ਵੀ ਮਰ ਜਾਣ, ਇਹ ਵੀ ਰਲੇ ਨਾਲ ਸਰਕਾਰਾਂ ਦੇ।
ਤੇ ਨਸ਼ੇ ਦੇ ਦੋਸ਼ ਲਾਤੇ ਜੀ।
ਕੋਈ ਨਹੀਂ, ਜੋ ਮਰਜ਼ੀ ਲਾਈ ਜਾਣ, ਜੇ ਨਸ਼ੇ ਵਾਲੇ ਘੰਟਾ ਨੂੰ ਛੱਡ ਕੇ ਵੇਖਣ, ਛੱਡਣ।
ਨਹੀਂ ਨਹੀਂ, ਜਿੰਜੇ ਨਸ਼ੇ ਕਰਦੇ ਨੇ ਫਿਰ ਉਹਨੂੰ ਚੁੱਕ ਕੇ ਸੁੱਟ ਕੇ ਸੁੱਟਿਆ ਕਰਦੇ ਨਸ਼ੇੜੀਆਂ ਨੂੰ ਤਾਂ ਚੁੱਕਿਆ ਸੁੱਟਿਆ ਉਹਨਾਂ ਨੇ।
ਆਹੋ, ਡਿਬੜੂ ਡਿਬੜੂ ਕਰਕੇ ਕਰਨ ਨੂੰ ਰੱਖਿਆ।
ਐਨਐਸਏ ਨਸ਼ੇੜੀਆਂ ਤੇ ਲੱਗਦੀ ਹੈ?
ਇੱਕ ਘੰਟਾ ਛੱਡੋ ਉਹਨੂੰ, ਤੁਹਾਡੇ ਸਾਰਿਆਂ ਦਾ ਪਤਾ ਲੱਗ ਜਾ ਵੀ ਤੁਸੀਂ ਕੀ ਜੇ। ਛੱਡੋ।
ਨਹੀਂ, ਦੱਸੋ ਨਾ, ਨਸ਼ੇੜੀਆਂ ਤੇ ਐਨਐਸਏ ਲੱਗਦੀ ਹੈ? ਤਿੰਨ ਤੀਹ ਤੀਹ ਸਾਲ ਐਨਐਸਏ ਲੱਗੀ ਹੈ ਇੱਥੇ।
ਆਹੋ, ਜੇ ਨਸ਼ਾ ਕਰਦਾ ਇਹਨਾਂ ਨੂੰ ਕਾਹਦਾ ਖਤਰਾ? ਉਹ ਤੋਂ ਕੀ ਖਤਰਾ?
ਕਰ ਰਹੀ ਪੁਲਿਸ ਦੀ ਕੁੜੀਆਂ ਨਾਲ ਅਸ਼ਲੀਲ ਗੱਲਾਂ ਹੋਈਆਂ ਜਿਹੜੀ
ਪੁਲਿਸ ਨੇ ਬਹੁਤ ਕੁਛ ਕਰਨਾ, ਕਿਰਦਾਰ ਕੁਸ਼ੀ ਕਰਨੀ ਉਹਦੀ।
ਇਹ ਤੇ ਬਹੁਤ ਸਾਰੇ ਇਹਨਾਂ ਨੇ ਬਦਨਾਮ ਕਰਨਾ, ਇਹਨਾਂ ਸਰਕਾਰ ਕੁਛ
ਇਹਨਾਂ ਨੂੰ ਹੁਣ ਕੋਈ ਮੌਕਾ ਨਹੀਂ ਹੋਰ ਲੱਭਣ ਡਿਆ ਤੇ ਕਿਰਦਾਰ ਕੁਸ਼ੀ ਕਰਨੀ ਆ। ਇਹ ਜੋ ਮਰਜ਼ੀ ਕਰਨ ਤੇ ਵਾਹਿਗੁਰੂ ਨਾਲ।
ਧੱਕੇ ਨਾਲ ਸਾਈਨ ਕਰਾਏ ਆ ਬਾਅਦ।
ਹਾਂ, ਸਾਰੇ ਤੋਂ ਸਾਰਿਆਂ ਕੋ
ਸਾਰੇ ਪਰਿਵਾਰ ਆਪਣੇ ਆਪ ਨਾਲ ਵੀ ਹੱਥ ਦੇ ਰਹੇ ਨੇ। ਉਹਨਾਂ ਦਾ ਸਿਰਫ ਸਾਈਨ ਕਰਾਏ ਨੇ, ਧੱਕੇ ਨਾਲ ਸਾਈਨ ਕਰਾਏ ਨੇ।
ਸਾਰੇ ਪਰਿਵਾਰ ਬੋਲਿਆ, ਸਾਰੇ ਪਰਿਵਾਰ ਬੋਲਿਆ।
ਉਹਦੇ ਵਿੱਚ ਕੀ ਉਹਨਾਂ ਨੇ ਲਿਖਿਆ, ਕੀ ਨਹੀਂ ਲਿਖਿਆ, ਸਾਨੂੰ ਕੁਝ ਨਹੀਂ ਪਤਾ ਹੈਗਾ।
ਕੋਰੇ ਪੇਪਰ ਤੇ ਸਾਈਨ ਕਰਾਏ ਆ, ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਤੇ ਕੀ ਨਹੀਂ ਲਿਖਿਆ। ਜੋ ਮਰਜ਼ੀ ਇਹ ਲਿਖ ਦੇਣ,
ਜੇ ਇਹਨਾਂ ਨੂੰ ਇੰਨਾ ਡਰ ਹੈਗਾ, ਡਰ ਡਰ ਨਹੀਂ ਹੈਗਾ ਤੇ ਉਹਨਾਂ ਨੂੰ ਸਿੰਘਾਂ ਨੂੰ ਬਾਹਰ ਕੱਢਣ ਨਾ, ਆਪਣੇ ਬਿਆਨ ਦੇਣ ਉਹ ਕਿ ਉਹ ਸੱਚੀ ਉਹਨਾਂ ਨੇ ਦਿੱਤਾ ਕਿ ਨਹੀਂ ਦਿੱਤਾ, ਉਹਨਾਂ ਨੇ ਕਿਹਾ ਕਿ ਨਹੀਂ ਕਿਹਾ ਉਹਨਾਂ ਨੇ।
ਬਾਹਰ ਕੱਢਣ। ਆਹੋ, ਮੇਰੇ ਮੁੰਡਿਆਂ ਨੇ Punjab ਨੂੰ ਅੱਗ ਲਾਈ, ਤੂੰ ਤੇ ਅੱਗ 'ਚ ਸੜਿਆ ਨਹੀਂ।
ਤਾਂ ਉਹਨਾਂ ਨੂੰ ਤਾਂ ਬਾਹਰ ਨਹੀਂ, ਉਹਨਾਂ ਨੂੰ ਤਾਂ ਗਰਦਨ ਘੁਮਾਉਣ ਦਾ ਹੁਕਮ ਨਹੀਂ ਦੇ ਰਹੇ।
ਨਹੀਂ, ਜੇ ਮੇਰੇ ਮੁੰਡਿਆਂ ਨੇ ਅੱਗ ਲਾਈ Punjab 'ਚ, ਹਰਪਾਲ ਤੇ ਸੜਿਆ ਨਹੀਂ ਅੱਗ 'ਚ, ਇਹ ਕਿਦਾਂ ਬਚ ਗਿਆ? ਪੁਲਿਸ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਸਿੱਖਾਂ ਸਿੱਖਾਂ ਨਾਲ ਧੱਕਾ ਹੋਣ ਡਿਆ, ਬਸ ਧੱਕਾ ਹੋਣ ਡਿਆ।
ਧੱਕੇ ਮਾਰ ਰਹੇ ਨੇ ਪੁਲਿਸ।
ਜਨਾਨੀਆਂ ਨਾਲ ਉਹਨਾਂ ਨੂੰ ਗੱਲ ਕਰਨ ਦਾ ਨਹੀਂ ਪਤਾ,
ਨਹੀਂ ਨਹੀਂ, ਬਿਲਕੁਲ ਸਾਨੂੰ ਤਾਂ ਨਹੀਂ ਨਹੀਂ ਜੀ, ਚਿਹਰੇ ਚਿਹਰੇ ਤੱਕ ਨਹੀਂ ਦੇਖਣ ਦਿੱਤੇ, ਗਰਦਨ ਤੱਕ ਨਹੀਂ ਉਹਨਾਂ ਨੂੰ ਘੁਮਾਉਣ ਦਿੱਤੀ ਪਿੱਛੇ ਮੁੜ ਕੇ।
ਕਿਸੇ ਨੂੰ ਨਹੀਂ ਮਿਲਣ।
ਪਿੱਛੇ ਮੁੜ ਬਿਲਕੁਲ ਸਾਨੂੰ ਕਿਹਾ ਗਿਆ ਸੀ ਤੁਸੀਂ ਬੈਠੋ, ਜਦੋਂ ਬਾਹਰ ਨਹੀਂ ਆਉਣਗੇ।
ਹਾਂ, ਸਰਾਸਰ ਧੱਕਾ ਵੇਖੋ ਬਈ, ਪੇਸ਼ੀ ਤੇ ਲਿਆਂਦੇ ਕਿੰਨੇ ਪਰਿਵਾਰ ਲੋ ਆਣ ਕੇ ਖੱਜਲ ਖਰਾਬ ਹੋਏ ਆ। ਕਿਉਂ ਨਹੀਂ ਮਿਲਦੇ? ਤੁਹਾਡੇ ਕੋ ਕੀ ਬੰਬ ਸੀ? ਕਿਸੇ ਨੇ ਨਾਰੇ ਲਾਏ ਸੀ, ਚਾਹੇ ਕਿਸੇ ਨੇ ਕੁਛ ਕੀਤਾ ਸੀ ਵਾਧੂ ਫਾਲਤੂ? ਸਾਰਿਆਂ ਨੇ, ਸਾਰੇ ਸਿੰਘਾਂ ਨੇ ਕਿਹਾ ਵੀ ਜਾਣ ਬੁੱਝ ਕੇ ਉਹਨੂੰ ਬਦਨਾਮ ਕੀਤਾ ਜਾਣ ਡਿਆ।
ਨੇ ਕੀਤਾ ਹੈ, ਸਾਰੇ ਸਿੰਘਾਂ ਨੇ ਕਿਹਾ ਹੈ, ਕਹਿੰਦੇ ਕੋਈ ਗੱਲ ਨਹੀਂ ਗੀ। ਸਿੰਘਾਂ ਅੱਜ ਸਿੰਘ ਆਏ ਨੇ, ਕੱਲੇ ਕੱਲੇ ਦਾ ਬਿਆਨ ਲਓ, ਦੇਖੋ ਉਹਨਾਂ ਨੇ ਕਿੱਦਾਂ ਡਰੱਗ ਕਰਦੇ ਨੇ ਕਿ ਨਹੀਂ ਕਰਦੇ ਅੰਦਰ। ਕਿਉਂ ਨਹੀਂ ਅੱਜ ਆਉਣ ਦੇ ਰਹੇ ਸਾਹਮਣੇ ਉਹਨਾਂ ਨੂੰ, ਕੈਮਰੇ ਦੇ ਸਾਹਮਣੇ ਨਹੀਂ ਆਉਣ ਦੇ ਰਹੇ? ਕਿਉਂਕਿ ਪਤਾ ਉਹਨਾਂ ਨੇ ਸਾਰਾ ਖੁਲਾਸਾ ਕਰ ਦੇਣਾ, ਝੂਠ ਬੋਲਦੀ ਹੈ ਸਰਕਾਰ।
ਮੈਂ ਤੇ ਕਿਹਾ ਵਾ ਵੀ ਜੇ ਤੁਹਾਨੂੰ ਨਸ਼ੇ ਨਸ਼ੇੜੀ ਲੱਗਦਾ ਸਰਕਾਰ ਨੂੰ, ਤੇ ਇੱਕ ਘੰਟਾ ਛੱਡੇ ਉਹਨੂੰ, ਇੱਕ ਘੰਟੇ 'ਚ ਵੇਖ ਫਿਰ ਕੀ ਹੁੰਦਾ, ਛੱਡਣ ਉਹਨੂੰ।
ਉਹਦੀ ਛੜੀ ਨੂੰ ਡੱਕ ਕੇ ਕਿਤੇ ਕਿਤੇ ਹਜ਼ਾਰਾਂ ਦੀ ਛੜੀ ਬਾਹਰ ਤੁਰੇ ਫਿਰਦੇ ਆ, ਉਹਨੂੰ ਕੀ ਕਰਨ ਨੂੰ ਡੱਕਿਆ ਉੱਥੇ? ਉਹ ਤੋਂ ਕਿਉਂ ਡਰੀ ਜਾਂਦੇ ਇੰਨਾ? ਇਹ ਇਹ ਸਾਰਾ ਕੁਛ ਏਆਈ ਨਾਲ ਬਣਾ ਕੇ
ਤਾਂ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਵੀ ਇਸ ਗੱਲ ਦਾ ਗਿਲਾ ਕਰਦੇ ਨਜ਼ਰ ਆ ਰਹੇ ਨੇ ਕਿ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ। ਜਾਂ ਮੁਲਜ਼ਮਾਂ ਦੇ ਪਰਿਵਾਰਕ ਮੈਂਬਰਾਂ ਦਾ ਗਿਲਾ ਅਜਿਹੀ ਰਿਹਾ ਕਿ ਇੱਕ ਮਿੰਟ ਵੀ ਗੱਲ ਨਹੀਂ ਕਰਨ ਦਿੱਤੀ ਗਈ। ਤਸਵੀਰਾਂ ਲਗਾਤਾਰ Amritsar ਕਚਹਿਰੀ ਦੀਆਂ ਤੁਹਾਨੂੰ ਵਿਖਾ ਰਿਹਾ, Amritsar ਕੋਰਟ ਤੋਂ ਲਗਾਤਾਰ ਤਸਵੀਰਾਂ ਨਿਕਲ ਕੇ ਜੋ ਸਾਹਮਣੇ ਆ ਰਹੀਆਂ।
ਹਰਪਾਲ ਦਾ ਵਤੀਰਾ ਤੁਹਾਡੇ ਨਾਲ ਅੱਗੇ ਵੀ ਜਦੋਂ ਅਸੀਂ ਮੋਰਚੇ ਚ ਆਏ, ਉਦੋਂ ਵੀ ਹਰਪਾਲ ਦਾ ਵਤੀਰਾ ਅਸੀਂ ਵੇਖਿਆ ਸੀ। ਉਦੋਂ ਵੀ ਇਹਨੇ ਬਹੁਤ ਸਾਡੇ ਨਾਲ ਬਦ ਸਲੂਕ ਕੀਤਾ ਸੀ ਤੇ ਅੱਜ ਵੀ ਮੈਨੂੰ ਕਿਹਾ ਵੀ ਤੈਨੂੰ ਇਦਾਂ ਨਹੀਂ ਚਾਹੀਦਾ। ਕਿਸੇ ਮੁੰਡੇ ਨੂੰ ਇਹਨੇ ਗਰਦਨ ਨਹੀਂ ਘੁਮਾਉਣ ਦਿੱਤੀ ਤੇ ਮੈਨੂੰ ਕਿਹਾ ਵੀ ਇਦਾਂ ਨਹੀਂ ਚਾਹੀਦਾ, ਸਦਾ ਇਦਾਂ ਦਾ ਤੁਹਾਡਾ ਰਾਜ ਹੀ ਤੇ ਨਹੀਂ ਰਹਿਣਾ। ਕਦੀ ਕਿਸੇ ਗਰੀਬਾਂ ਦਾ ਵੀ ਆਊਗਾ ਹੀ, ਜਿਹੜੀ ਸਰਕਾਰ ਸਾਡੀ ਆਊਗੀ, ਅਸੀਂ ਵੀ ਸੁਣਾਂਗੇ, ਵੀ ਫੈਸਲੇ ਕਰਾਂਗੇ। ਇਹ ਤੇ ਇਸੇ ਕਰਕੇ ਬਹਿਸ ਹੋਈ ਹੈ।